ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਤਿੰਨੇ ਹੀ ਗੱਭਣ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7717605142।
ਠੀਕ ਹੈ ਜੀ। ਤਿੰਨ ਐਨੀਮਲ ਸੇਲ ਆ ਜੀ?
ਹਾਂਜੀ।
ਕਿੱਧਰੋਂ ਲੱਗ ਗਏ?
ਇਹ ਤੋਂ ਹੀ ਲੱਗੇ ਨੇ ਜੀ।
ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ। ਕੀ ਡਿਟੇਲ ਆ ਜੀ ਇਹਦੀ?
ਡਿਟੇਲ ਇਹ ਵੀਰੇ 5-4 ਦਿਨ ਹੀ ਲੈਂਦੀ ਆ।
ਕਿੰਨਵਾਂ ਸੂਆ ਸੂੰਦੀ ਹੈ ਜੀ?
ਸੂਆ ਵੀਰੇ ਅਗਲੇ ਨੇ ਦੂਜਾ ਕਿਹਾ, ਆਪਣਾ ਅਗਲਾ ਤੀਜਾ ਮੰਨ।
ਉਹ ਅਗਲੇ ਦੀ ਚਲੋ ਮਰਜ਼ੀ ਹੈ।
ਹਾਂਜੀ।
ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਵੀਰੇ ਉਹਨਾਂ ਨੇ 16 ਕਿਲੋ ਕਿਹਾ, 16 ਹੀ ਆਪਾਂ ਦੱਸਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜੇ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ। ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਆਪਣੀ ਗਾਰੰਟੀ ਹੈ ਵੀਰੇ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ ਜੀ, ਦਿਨ ਡੇਟ ਮੁਤਾਬਕ 5-4 ਲੈ ਜੂਗੀ। ਬਾਈ ਕਹਿੰਦਾ ਤੁਸੀਂ ਜਿਹੜਾ ਮਰਜ਼ੀ ਸਮਝ ਲਿਓ, ਚਾਹੇ ਦੂਜਾ ਸਮਝ ਲਿਓ ਚਾਹੇ ਤੀਜਾ ਸਮਝ ਲਿਓ ਜੀ। ਬਾਕੀ ਹਵਾਨੇ ਦੀ ਤਿਆਰੀ ਤੁਸੀਂ ਦੇਖ ਸਕਦੇ ਹੋ, ਚੰਗੀ ਆ। ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ 16 ਕਿਲੋ ਦੁੱਧ ਦਿੱਤਾ, ਆਪਾਂ ਵੀ 16 ਕਹਿ ਕੇ ਦੇਣੀ ਆ। ਥਣਾਂ ਦੀ ਓਕੇ ਆ ਬਾਈ ਦੱਸਦਾ।
ਥਣਾਂ ਦੀ ਗਾਰੰਟੀ ਹੈ ਵੀਰੇ ਆਪਣੀ।
ਠੀਕ ਆ ਜੀ, ਚਾਰੇ ਥਣ ਗੈਪ ਤੇ ਲੱਗੇ, ਨਿਖੜਵੇਂ ਹੱਥੀ ਚਵਾਈ ਵਾਲੇ। ਬਾਕੀ ਕੱਦ ਕਾਠ ਚੰਗਾ ਜੀ, ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਇਹਦਾ ਮੁੱਲ ਬਾਈ?
ਇਹ ਵੀਰੇ 35 ਦੀ ਦੇ ਦਿਆਂਗੇ।
ਹੋ ਜੂ ਮਾੜਾ ਮੋਟਾ ਮਾਨਤਾਨ?
ਕਰ ਦਿਆਂਗੇ।
ਇਹਦਾ ਮੁੱਲ ਬਾਈ 35,000 ਰੁਪਈਆ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਬਾਈ ਕੋਲ HF ਆ, ਉਹ ਵੀ ਗੱਭਣ ਆ, ਡਿਟੇਲ ਤੁਹਾਨੂੰ ਲੈ ਦਿੰਨੇ ਆ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਮੂੰਹ ਛਿੱਗੀ ਹੈ ਇਹ।
ਠੀਕ ਹੈ ਜੀ, ਮੂੰਹ ਤੋਂ ਛੇ ਦੰਦ ਆ।
ਹਾਂਜੀ।
ਦਿਨ ਕਿੰਨੇ ਲੈ ਜੂਗੀ?
ਦਿਨ ਵੀਰੇ ਹਫਤਾ ਲੈਂਦੀ ਹੈ।
ਠੀਕ ਆ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਉਹਨਾਂ ਨੇ 17 ਕਿਲੋ ਦੱਸਿਆ, 16 17।
ਠੀਕ ਆ ਜੀ।
ਇੰਨਾ ਹੀ ਆਪਾਂ ਮੰਨ ਕੇ ਲਈ ਆ।
ਠੀਕ ਆ ਜੀ।
ਹਾਂਜੀ।
ਦੂਜੇ ਸੂਏ ਸੂੰਦੀ ਆ, ਮੂੰਹ ਤੋਂ ਛੇ ਦੰਦ ਆ, ਬਾਈ ਦੱਸਦਾ ਕਿ 16 17 ਮਾਲਕਾਂ ਨੇ ਕਹਿ ਕੇ ਦਿੱਤੀ ਆ, ਆਪਾਂ ਵੀ 16 17 ਹੀ ਕਹਿ ਕੇ ਦੇਣੀ ਆ। ਅੱਗੇ ਕਿਸੇ ਦੀ ਸੇਵਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥੋੜਾ ਜਿਹਾ ਡੌਗੀ ਤੋਂ ਡਰ ਗਿਆ ਜੀ ਪਸ਼ੂ। ਤੇ ਠੰਡੀ ਸੀਲ ਪੂਰੀ ਆ ਬਾਈ?
ਠੰਡੀ ਸੀਲ ਦੀ ਆਪਣੀ ਗਾਰੰਟੀ ਹੈ ਵੀਰੇ।
ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਥਣਾਂ ਦੀ ਵੀ ਆਪਣੀ ਗਾਰੰਟੀ ਆ। ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ ਤੁਹਾਨੂੰ। ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ। ਇੱਕ ਉਹ ਮਾੜੀ ਜੀ ਸ਼ਾਖ ਜੀ ਆ ਜੀ ਉਹ?
ਉਹ ਨਹੀਂ, ਉਹ ਵੀਰੇ ਚੱਲਦੀ ਨਹੀਂ, ਉਹੀ ਆ ਵੈਸੇ ਹੀ ਆ।
ਠੀਕ, ਉਹੀ ਆ, ਮਾੜਾ ਜਿਹਾ ਦਾਗ ਜਾਈ ਆ।
ਹਾਂ, ਉਹੀ ਆ।
ਤੇ ਬਾਕੀ ਦਿਨ ਡੇਟ ਮੁਤਾਬਕ 5-4 ਲੈ ਜੂਗੀ। ਤਿਆਰੀ ਕਰਮ ਵਾਲੀ ਦੀ ਚੰਗੀ ਆ, 16-17 ਕਿਲੋ ਦੁੱਧ, ਕੋਈ ਬਾਹਲਾ ਨਹੀਂ, ਕੱਦ ਵਜਨ ਵਾਲੀ ਵਹਿੜ ਆ, ਕੋਈ ਛੋਟੀ ਵਹਿੜ ਨੀ ਗੀ।
ਬੋਦੀ ਵਾਲੀ ਆ ਵੱਛੀ ਵੀਰੇ।
ਇਹਦਾ ਮੁੱਲ ਬਾਈ?
ਇਹ 45 ਦੀ ਦੇ ਦਿਆਂਗੇ ਵੀਰੇ।
ਹੋ ਜੂ ਮਾਨਤਾਨ ਜੀ?
ਹਾਂ, ਕਰ ਦਿਆਂਗੇ।
45,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। 3 ਨੰਬਰ, ਇਹਦੀ ਕੀ ਡਿਟੇਲ ਹੈ?
3 ਨੰਬਰ ਵੀਰੇ, ਇਹ ਵੀ ਦੂਜਾ ਸੂਆ ਹੀ, ਅਗਲਾ ਭਲਾ ਤੀਜੇ ਮੰਨ ਲਏ। ਇਹ ਕ੍ਰਾਸ HF।
ਠੀਕ ਹੈ ਜੀ, ਠੀਕ ਹੈ। ਕਿੰਨਾ ਕੁ ਪਾਜੂ ਬਾਈ ਦੁੱਧ?
ਹਾਂਜੀ, ਇਹ ਵੀਰੇ ਦੁੱਧ ਅਗਲੇ ਨੇ 18 19 ਦੱਸਿਆ।
ਦਿਨ ਕਿੰਨੇ ਪਾਜੂ ਬਾਈ?
ਦਿਨ ਤਾਂ ਤਿਆਰ ਹੀ ਹੈ ਵੀਰੇ, ਅੱਜ ਨਾ ਕੱਲ੍ਹ ਨੂੰ ਸੂਪ।
ਇੱਕ ਅੱਧਾ ਹੀ ਲਊਗੀ।
ਹਾਂਜੀ,
ਲਓ ਜੀ ਬਾਹਰ ਨੂੰ ਲਿਆਓ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ, ਬਾਈਆਂ ਨੇ ਪੈਸੇ ਲਾਏ, ਬਾਈਆਂ ਨੇ ਆਪਦੀ ਸਮਝ ਨਾਲ ਲਈ ਆ, ਤੁਸੀਂ ਪੈਸੇ ਲਾਉਣੇ, ਤੁਸੀਂ ਆਪਦੀ ਸਮਝ ਨਾਲ ਲੈਣੇ ਆ। ਤਿਆਰ ਹੀ ਆ, ਲਗਭਗ ਇੱਕ ਅੱਧਾ ਦਿਨ ਲੈ ਜੂਗੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀਂ ਚਵਾਈ ਵਾਲੇ, ਕੱਦ ਵਜਨ ਵਾਲੀ ਵਹਿੜ ਆ, ਕੋਈ ਛੋਟੀ ਨਹੀਂ। ਚਾਰ ਥਣ, ਉਹ ਵੀ ਮੱਝਾਂ ਵਰਗਾ ਹੱਥੀਂ ਚਵਾਈ ਵਾਲਾ। ਆਹ ਥਣ ਥੋੜਾ ਜਿਹਾ ਗਾਈਆਂ 'ਚ ਘੱਟ ਹੀ ਮਿਲਦਾ ਹੁੰਦਾ, ਕਿਉਂਕਿ ਚਵਾਈ ਨੂੰ ਇੱਕ ਨੰਬਰ ਹੋਊਗਾ। ਬਾਕੀ ਝੋਲ ਹਵਾਨੇ 'ਚ ਪਈ ਆ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ। 18-19 ਕਿਲੋ ਬਾਹਲਾ ਵੀ ਨਹੀਂ ਦੁੱਧ, ਬਾਕੀ ਸੇਵਾ ਦੇ ਸਿਰ ਤੇ ਕ੍ਰੋਸ 'ਚ ਪੈਂਦੀ ਆ। ਕਰਮ ਵਾਲੀ ਗਰਮੀ ਪੂਰਾ ਘੱਟ ਹੀ ਮਨਾਊਗੀ ਦੂਜੀਆਂ ਗਾਈਆਂ ਨਾਲੋਂ, ਤੇ ਦੁੱਧ ਫੈਟ ਦਾ ਵੀ ਫਰਕ ਪੈ ਜਾਊਗਾ। ਇਹਦਾ ਮੁੱਲ ਬਾਈ ਜਾਇਜ਼ ਜੇ ਜੋੜਾ ਲੈ ਲੂ ਬਾਈ ਕੋਈ?
ਇਹ ਵੀ 45 ਦੀ ਦੇ ਦਿਆਂਗੇ ਵੀਰੇ। ਜੋੜਾ ਦੇ ਦਿਆਂਗੇ ਆਪਾਂ 88 ਦਾ।
ਠੀਕ ਆ ਜੀ। ਬਾਈ ਕਹਿੰਦਾ ਜੇ ਜੋੜਾ ਲੈ ਲੂ ਤਾਂ 88 ਦਾ ਦੇ ਦਾਂਗੇ, ਜੇ ਕੱਲੀ ਕੱਲੀ ਤਾਂ 45,000 ਰੁਪਈਆ। ਬਾਕੀ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।